ਇਹ ਜਿਹੜਾ ਮੇਰੇ ਪਿੱਛੇ ਤੁਸੀਂ ਕਿੰਨੂ ਦਾ ਬੂਟਾ ਦੇਖ ਰਹੇ ਹੋਗੇ, ਬਿਲਕੁਲ ਹਰਾ ਭਰਾ ਤੇ ਵਧੀਆ ਫਲ ਇਹਦੇ ਉੱਪਰ ਹੈਗਾ ਜੀ। ਇਹਦੇ ਫਲ ਜਿਹੜਾ ਝੜਦਾ ਵੀ ਬਹੁਤ ਘੱਟ ਆ ਤੇ ਬੂਟੇ ਦੇ ਤੁਸੀਂ ਪੱਤੇ ਵੀ ਦੇਖ ਸਕਦੇ ਹੋ, ਬਿਲਕੁਲ ਹਰੇ ਰੰਗ ਦੇ ਹੈਗੇ। ਕਿਸ ਤਰ੍ਹਾਂ ਜਿਹੜਾ ਇਹ ਬੂਟੇ ਦੀ ਦੇਖਭਾਲ ਕੀਤੀ ਜਾਂਦੀ ਹੈ ਤੇ ਕੀ ਇਹਦਾ ਮੁੱਖ ਕਾਰਨ ਆ ਵੀ ਜਿਹੜਾ ਇਹਦਾ ਫਲ ਨਹੀਂ ਝੜਦਾ ਤੇ ਜਿਹੜਾ ਬੂਟਾ ਪੀਲਾ ਵੀ ਨਹੀਂ ਪੈ ਰਿਹਾ, ਉਹਦੇ ਬਾਰੇ ਜਿਹੜੀ ਗੱਲਬਾਤ ਇਸ ਵੀਡੀਓ ਦੇ ਵਿੱਚ ਕਰਾਂਗੇ। ਵੀਡੀਓ ਨੂੰ ਅੰਤ ਤੱਕ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ। ਜਿਹੜਾ ਇਹ ਬੂਟਾ ਗਾ, ਇਹ ਘਰ ਦੇ ਅੰਦਰ ਲੱਗਿਆ ਹੋਇਆ ਜੀ, ਕਾਫੀ ਪੁਰਾਣਾ ਬੂਟਾ ਲੱਗਿਆ ਹੋਇਆ ਹੈਗਾ ਤੇ ਇਹਦੇ 'ਚ ਜਿਹੜਾ ਪਾਣੀ ਹੈਗਾ ਉਹ ਘੱਟੋ ਘੱਟ 15 ਤੋਂ 20 ਦਿਨਾਂ ਦੇ ਵਕਫੇ ਬਾਅਦ ਦਿੱਤਾ ਜਾਂਦਾ ਜੀ। ਜਿਹੜੀ ਕਿ ਆਮ ਤੌਰ ਤੇ ਆਪਾਂ ਹਰੇਕ ਵੀਡੀਓ ਦੇ ਵਿੱਚ ਤੁਹਾਨੂੰ ਗੱਲ ਕਰਦੇ ਰਹਿੰਦੇ ਹਾਂ ਕਿ ਜਿਹੜਾ ਜ਼ਿਆਦਾ ਪਾਣੀ ਆ ਉਹ ਨਿੰਬੂ ਜਾਤੀ ਦੇ ਬੂਟਿਆਂ ਦਾ ਨੁਕਸਾਨ ਕਰਦਾ ਗਾ, ਪਰ ਇਸ ਬੂਟੇ ਦੇ ਵਿੱਚ ਜਿਹੜਾ ਪਾਣੀ 15 ਤੋਂ 20 ਦਿਨਾਂ ਦੇ ਵਕਫੇ ਦੇ ਨਾਲ ਦਿੱਤਾ ਜਾਂਦਾ, ਉਹੀ ਕਾਰਨ ਆ ਕਿ ਜਿਹੜਾ ਇਹ ਬੂਟਾ ਕਾਫੀ ਹਰਾ ਭਰਾ ਹੈਗਾ। ਇੱਕ ਇਹਦੇ 'ਚ ਦੇਖਣ ਯੋਗ ਚੀਜ਼ ਹੋਰ ਹੈਗੀ ਕਿ ਜੇ ਜਿੱਥੋਂ ਤੱਕ ਇਹਦੀ ਛਤਰੀ ਹੈਗੀ ਉੱਥੋਂ ਤੱਕ ਜਿਹੜਾ ਇਹਦਾ ਥਾਂ ਕੱਚਾ ਕੀਤਾ ਗਿਆ ਹੈਗਾ। ਕਈ ਵਾਰੀ ਆਪਾਂ ਘਰਾਂ ਦੇ ਵਿੱਚ ਬੂਟੇ ਲੱਗੇ ਹੁੰਦੇ ਆ ਤੇ ਥੋੜ੍ਹਾ ਜਿਹਾ ਥਾਂ ਛੱਡ ਕੇ ਬਾਕੀ ਨੇੜਿਓਂ ਥਾਂ ਪੱਕਾ ਹੁੰਦਾ ਗਾ, ਉਹ ਵੀ ਜਿਹੜਾ ਬੂਟੇ ਦੀ ਸਿਹਤ ਖਰਾਬ ਕਰਨ ਦੇ ਵਿੱਚ ਇੱਕ ਅਹਿਮ ਰੋਲ ਨਿਭਾਉਂਦਾ ਗਾ, ਕਿਉਂਕਿ ਜਦੋਂ ਉੱਪਰੋਂ ਥਾਂ ਪੱਕਾ ਕਰ ਦਿੰਦੇ ਹਾਂ, ਹੀਟ ਜਿਹੜੀ ਆ ਮਿੱਟੀ ਤੋਂ ਬਾਹਰ ਨਹੀਂ ਨਿਕਲਦੀ ਗੀ ਤੇ ਹੀਟ ਅੰਦਰ ਜਮ੍ਹਾਂ ਹੋਣ ਦੇ ਨਾਲ ਜਿਹੜਾ ਜੜ੍ਹਾਂ ਨੂੰ ਨੁਕਸਾਨ ਹੁੰਦਾ ਰਹਿੰਦਾ ਤੇ ਜਿਹੜਾ ਬੂਟਾ ਪੀਲਾ ਵੀ ਪੈ ਜਾਂਦਾ ਤੇ ਜਿਹੜਾ ਉਹਦਾ ਫਲ ਵੀ ਝੜਨਾ ਸ਼ੁਰੂ ਹੋ ਜਾਂਦਾ ਗਾ। ਇਸ ਚੀਜ਼ ਦੇ ਵਿੱਚ ਜਿਹੜਾ ਇਹ ਬੂਟਾ ਗਾ, ਜਦੋਂ 20 ਕੁ ਦਿਨਾਂ ਬਾਅਦ ਬਿਲਕੁਲ ਪੱਤੇ ਥੋੜ੍ਹੇ ਥੋੜ੍ਹੇ ਤੇ ਦੱਸਣ ਲੱਗ ਜਾਂਦੇ ਕਿ ਪਾਣੀ ਦੀ ਜ਼ਰੂਰਤ ਆ, ਉਦੋਂ ਹੀ ਇਹਨੂੰ ਪਾਣੀ ਦਿੱਤਾ ਜਾਂਦਾ ਗਾ। ਓਵਰ ਵਾਟਰਿੰਗ ਇਸ ਬੂਟੇ ਦੀ ਬਿਲਕੁਲ ਨਹੀਂ ਹੁੰਦੀ ਗੀ। ਤਾਂਹੀਓ ਤੁਸੀਂ ਦੇਖ ਸਕਦੇ ਹੋ ਜਿਹੜਾ ਫਲ ਹੈਗਾ ਉਹ ਵੀ ਬਿਲਕੁਲ ਹਰੇ ਰੰਗ ਦਾ ਤੇ ਪੱਤੇ ਵੀ ਬਿਲਕੁਲ ਹਰੇ ਰੰਗ ਦੇ ਆ। ਕੋਈ ਇਹਨੂੰ ਖਾਦ ਨਹੀਂ ਦਿੱਤੀ ਜਾਂਦੀ, ਕੋਈ ਇਹਦੇ 'ਤੇ ਛਿੜਕਾਅ ਨਹੀਂ ਹੁੰਦਾ, ਸਿਰਫ ਪਾਣੀ ਦੀ ਮੈਨੇਜਮੈਂਟ ਦੇ ਨਾਲ ਹੀ ਬੂਟਾ ਇੰਨਾ ਸੋਹਣਾ ਗਾ। ਜੇਕਰ ਨਿੰਬੂ ਜਾਤੀ ਦੇ ਬੂਟੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਸਹੀ ਤਰੀਕੇ ਨਾਲ ਹੋਣ, ਤਾਂ ਜਿਹੜਾ ਉਹੋ ਜਿਹੇ ਥਾਂ ਚੁਣੋ ਲਾਉਣ ਵੇਲੇ ਜਿੱਥੇ ਪਾਣੀ ਜਿਹੜਾ ਆਪਣਾ ਕੋਈ ਘਰ ਦੀ ਨਿਕਾਸੀ ਜਾਂ ਕੋਈ ਹੋਰ ਪਾਣੀ ਨੇੜੇ ਜ਼ਿਆਦਾ ਨਾ ਹੋਵੇ। ਇੱਕ ਚੀਜ਼ ਧਿਆਨ ਰੱਖਣ ਯੋਗ ਹੋਰ ਆ ਕਿ ਜਿਹੜੀਆਂ ਆਪਾਂ ਕਈ ਵਾਰੀ ਕੋਈ ਫੁੱਲਾਂ ਵਾਲੀ ਆਪਣੀ ਜਿਹੜੀ ਜਾਂ ਫਲਾਂ ਵਾਲੀ ਕੋਈ ਜਿਹੜੀ ਬਾੜੀ ਬਣਾਉਣੇ ਹੈਗੇ, ਉਹਦੀ ਜਿਹੜੀ ਵੱਟ ਆ ਗਈ ਉਹਦੇ ਨਾਲ ਝੋਨਾ ਹੁੰਦਾ ਗਾ, ਉਸ ਸਾਈਡ ਤੁਸੀਂ ਜਿਹੜੇ ਉਸ ਤਰ੍ਹਾਂ ਦੇ ਬੂਟੇ ਲਾਉਣੇ ਆ ਜਿਨ੍ਹਾਂ ਨੂੰ ਪਾਣੀ ਦੀ ਜ਼ਿਆਦਾ ਜ਼ਰੂਰਤ ਹੁੰਦੀ ਹੈਗੀ। ਕਈ ਵਾਰ ਉਸ ਸਾਈਡ ਤੁਸੀਂ ਕਿੰਨੂ ਦਾ ਬੂਟਾ ਲਾ ਲੈਂਦੇ ਹੋ, ਕਿੰਨੂ ਦਾ ਬੂਟਾ ਝੋਨੇ ਵਾਲੇ ਵਾਹਣ ਦੇ 10 ਤੋਂ 15 ਫੁੱਟ ਦੇ ਜੇ ਨੇੜੇ ਲੱਗਿਆ ਹੋਊਗਾ, ਫਿਰ ਵੀ ਉਹਦਾ ਜਿਹੜਾ ਨੁਕਸਾਨ ਹੋ ਜਾਂਦਾ, ਕਿਉਂਕਿ ਸੇਮ ਧਰਤੀ ਦੇ ਵਿੱਚੋਂ ਲੈਂਦਾ ਰਹਿੰਦਾ ਤੇ ਜਿਹੜਾ ਬੂਟੇ ਦਾ ਇੱਕ ਪਾਸਾ ਸੁੱਕਣਾ ਸ਼ੁਰੂ ਹੋ ਜਾਂਦਾ ਗਾ। ਇਸ ਬੂਟੇ ਦੇ ਉੱਪਰ ਜਿਹੜੀ ਸੋਕ ਵੀ ਬਹੁਤ ਘੱਟ ਆ ਗਈ ਪਾਣੀ ਹਿਸਾਬ ਸਿਰ ਦੇਣ ਨਾਲ, ਤੇ ਇਹਦੀ ਗਰੋਥ ਵੀ ਬਹੁਤ ਸੋਹਣੀ ਹੈਗੀ ਤੇ ਜਿਹੜਾ ਫਲ ਵੀ ਬਹੁਤ ਘੱਟ ਝੜਿਆ ਹੈਗਾ। ਇੱਕ ਇਸ ਬੂਟੇ ਦੇ ਉੱਪਰ ਜਦੋਂ ਫਲ ਆਇਆ ਸੀਗਾ, ਛੋਟੇ ਸਾਈਜ਼ ਦਾ ਸੀਗਾ, ਤਾਂ ਇਹਦੀ ਥਿਨਿੰਗ ਕਰ ਦਿੱਤੀ ਗਈ ਸੀ। ਥਿਨਿੰਗ ਤੋਂ ਭਾਵ ਕਿ ਜਿਹੜਾ ਗੁੱਛਿਆਂ ਦੇ ਵਿੱਚ ਕਾਫੀ ਜ਼ਿਆਦਾ ਫਲ ਸੀਗਾ, ਉਹਦੇ ਵਿੱਚੋਂ ਕੁਛ ਕੁਛ ਫਲ ਜਿਹੜਾ ਤੋੜ ਦਿੱਤਾ ਸੀਗਾ ਤੇ ਉਹਦੇ ਤੋੜਨ ਦੇ ਨਾਲ ਜਿਹੜਾ ਫਲ ਜਿੰਨਾ ਕੁ ਇਹਦੇ ਉੱਪਰ ਰਿਹਾ ਗਾ, ਉਹ ਬੂਟੇ ਦੇ ਮਾਇਨੇ ਦੇ ਮੁਤਾਬਕ ਜਿਹੜਾ ਪੱਕਣਾ ਸ਼ੁਰੂ ਹੋ ਗਿਆ। ਹੌਲੀ ਹੌਲੀ ਸਾਈਜ਼ ਬਣਾ ਰਿਹਾ ਹੈਗਾ ਜੀ ਫਲ। ਤੇ ਇੱਕ ਇਹਦੇ 'ਚ ਆਪਾਂ ਹੋਰ ਚੀਜ਼ ਤੁਹਾਨੂੰ ਇੱਥੇ ਜ਼ਿਕਰ ਕਰਨਾ ਚਾਹਾਂਗੇ ਕਿ ਇਸ ਬੂਟੇ ਨੂੰ ਜਿਹੜਾ ਪਾਣੀ ਆ ਉਹ ਪਾਸੇ ਖਾਈ ਦੇ ਵਿੱਚ ਦਿੱਤਾ ਜਾਂਦਾ ਗਾ। ਨੇੜੇ ਉਹਦਾ ਥਾਂ ਉੱਚਾ ਕੀਤਾ ਹੋਇਆ, ਤਣੇ ਦੇ ਨੇੜੇ ਪਾਣੀ ਜਿਹੜਾ ਘੱਟ ਜਾਂਦਾ ਗਾ ਤੇ ਦੂਰ ਪਾਣੀ ਦਿੱਤਾ ਜਾਂਦਾ ਗਾ।
ਵਕਫਾ ਆਪਾਂ ਤੁਹਾਨੂੰ ਦੱਸ ਹੀ ਚੁੱਕੇ ਹਾਂ ਕਿ ਕਿੰਨੇ ਦੇ ਦਿਨਾਂ ਦੇ ਵਕਫੇ ਦੇ ਬਾਅਦ ਜਿਹੜਾ ਇਹਨੂੰ ਪਾਣੀ ਦਿੱਤਾ ਜਾਂਦਾ ਗਾ। ਇਹ ਜਿਹੜੀਆਂ ਛੋਟੀਆਂ ਛੋਟੀਆਂ ਜਾਣਕਾਰੀਆਂ ਜਾਂ ਪਾਣੀ ਦੀ ਮੈਨੇਜਮੈਂਟ ਹੈਗੀ, ਇਹਨਾਂ ਚੀਜ਼ਾਂ ਦੇ ਨਾਲ ਬੂਟਿਆਂ ਨੂੰ ਆਪਾਂ ਕਾਫੀ ਸਿਹਤਮੰਦ ਰੱਖ ਸਕਦੇ ਹਾਂਗੇ। ਤੇ ਉਮੀਦ ਕਰਦੇ ਹਾਂ ਕਿ ਜਿਹੜੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਜਾਣਕਾਰੀ ਦਿੱਤੀ ਹੈਗੀ, ਉਹ ਤੁਹਾਡੇ ਤੱਕ ਸਹੀ ਤਰੀਕੇ ਨਾਲ ਪਹੁੰਚਾ ਸਕੇ ਹੋਵਾਂਗੇ। ਦੋ ਕੁ ਗੱਲਾਂ ਇਸ ਬੂਟੇ ਬਾਰੇ ਹੋਰ ਦੱਸ ਦਿਆਂਗੇ ਕਿ ਜਿਹੜਾ ਆਪਾਂ ਇਹਨੂੰ ਖਾਦ ਹੈਗੀ, ਉਹ ਦਸੰਬਰ ਜਨਵਰੀ ਦੇ ਵਿੱਚ ਦੇਣੀ ਹੈਗੀ ਤੇ ਜਿਹੜੀ ਇਹਦੀ ਕਟਿੰਗ ਹੈਗੀ, ਉਹ ਵੀ ਉਸੇ ਸਮੇਂ ਹੋਣੀ ਆ। ਸੁੱਕੀਆਂ ਟਾਹਣੀਆਂ ਕੱਟ ਕੇ ਤੁਸੀਂ ਜਲਾ ਦੇਣੀਆਂ ਨੇ ਜਾਂ ਡੂੰਘੀਆਂ ਦੱਬ ਦੇਣੀਆਂ ਨੇ ਤੇ ਜਿਹੜੀ ਉਸੇ ਸਮੇਂ ਕਟਿੰਗ ਤੋਂ ਬਾਅਦ ਇਹਨੂੰ ਖਾਦ ਦੇਣੀ ਹੈਗੀ। ਕਟਿੰਗ ਕਰਨ ਤੋਂ ਬਾਅਦ ਇੱਕ ਚੀਜ਼ ਹੋਰ ਧਿਆਨ ਰੱਖਣੀ ਹੈ ਕਿ ਤੁਸੀਂ ਬੂਟੇ ਦੇ ਉੱਪਰ ਕਿਸੇ ਵੀ ਫੰਗੀਸਾਈਡ ਦਾ ਜਾਂ ਆਪਦਾ ਦੇਸੀ ਫੰਗੀਸਾਈਡ ਤਿਆਰ ਕਰਕੇ ਛਿੜਕਾਅ ਕਰਨਾ ਗਾ। ਤੇ ਜਿਹੜੇ ਮੋਟੇ ਜ਼ਖਮ ਨੇ ਜਾਂ ਵੱਡੇ ਜ਼ਖਮ ਨੇ, ਉਹਨਾਂ ਦੇ ਉੱਤੇ ਬੋਰਡੋ ਪੇਸਟ ਬਣਾ ਕੇ ਲਾ ਸਕਦੇ ਹੋ ਜਾਂ ਫਿਰ ਫੰਗੀਸਾਈਡ ਦਾ ਪੇਸਟ ਬਣਾ ਕੇ ਤੇ ਤੁਸੀਂ ਉਹਦੇ ਉੱਪਰ ਲਾ ਸਕਦੇ ਹੋਗੇ। ਉਹਦੇ ਨਾਲ ਬੂਟੇ ਦੀ ਸਿਹਤ ਜਿਹੜੀ ਸਹੀ ਰਹਿੰਦੀ ਹੈਗੀ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਊਗੀ। ਧੰਨਵਾਦ ਜੀ, ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ।